ਕਿ ਅਸੀਂ ਤੇਈ, ਚੌਵੀ, ਪੱਚੀ ਦੇ ਸਮਾਗਮ ਤਾਂ ਵੱਡੇ ਰੱਖੇ ਹੀ ਆ ਤੇ ਅਸੀਂ ਯਤਨ ਵੀ ਕਰ ਰਹੇ ਹਾਂ। ਪਤਾ ਨਹੀਂ ਯਤਨਾਂ ਨੂੰ ਬੂਰ ਪੈਂਦਾ ਕਿ ਨਹੀਂ ਪੈਂਦਾ। ਕਈ ਵਾਰੀ ਦਿੱਲੀ ਕਮੇਟੀ ਨੇ ਕਿਹਾ ਸੀ ਕਿ ਤੁਸੀਂ ਸਰਪ੍ਰਸਤੀ ਕਰਕੇ ਵੱਡਾ ਫੰਕਸ਼ਨ ਆਪਾਂ ਰਲ ਕੇ ਕਰੀਏ। ਮੇਰੇ ਵੱਲੋਂ ਖੁੱਲ੍ਹੀ ਆਫਰ ਆ ਕਿ ਆਪਾਂ ਕਾਗਜ਼ੀ ਕਾਰਵਾਈ ਨਾ ਕਰੀਏ। ਸਤਵੀਰ ਸਿੰਘ ਬੈਠਾ, ਮੈਂ ਇਹਨਾਂ ਨੂੰ ਕਿਹਾ ਸੀ ਕਿ ਆਪਾਂ ਬੈਠ ਕੇ ਕੋਈ ਮੀਟਿੰਗ ਜੇ ਉਹ ਚਾਹੁੰਦੇ ਆ, ਇਹ ਨਹੀਂ ਕੰਡਿਆਂ ਤੋਂ ਘੜੀਸਣ ਵਾਲਾ ਕੰਮ ਨਾ ਕਰੀਏ। ਚਿੱਠੀ ਮੈਂ ਵੀ ਲਿਖ ਦਿੰਦਾ ਵੀ ਚਿੱਠੀ ਲਿਖ ਕੇ ਉਹਨੂੰ ਅਮਲ 'ਚ ਵੀ ਲਿਆਈਏ। ਜੇ ਤਾਂ ਕੋਈ ਸਹਿਮਤੀ ਬਣੂ ਠੀਕ, ਨਹੀਂ ਤਾਂ ਅਸੀਂ ਤੇਈ, ਚੌਵੀ ਤੇ ਪੱਚੀ ਨੂੰ ਵੱਡੇ ਸਮਾਗਮ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਚੱਲਣੇ ਆ। ਪੱਚੀ ਤਰੀਕ ਨੂੰ ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ ਉਹ ਗੁਰਦੁਆਰਾ ਸ੍ਰੀ ਸ਼ੀਸ਼ਗੰਜ ਦਿੱਲੀ ਤੋਂ ਉਹ ਮਾਰਚ, ਸ਼ਹੀਦੀ ਮਾਰਚ ਲੈ ਕੇ ਤੁਰਨਗੇ, ਜਿਹਦਾ ਵਿਸ਼ਰਾਮ ਅਸੀਂ ਉਹਨਾਂ ਉਹਨਾਂ ਸਥਾਨਾਂ ਤੇ ਰੱਖਿਆ ਜਿੱਥੇ ਜਿੱਥੇ ਸਤਿਗੁਰੂ ਜੀ ਦਾ ਸੀਸ ਲੈ ਕੇ ਬਾਬਾ ਜੀਵਨ ਸਿੰਘ ਜੀ ਪਹੁੰਚੇ ਸੀ। ਉਨੱਤੀ ਤਰੀਕ ਨੂੰ ਜਿੱਥੇ ਵੱਡੇ ਬਾਕੀ ਸਮਾਗਮਾਂ ਵਿੱਚ ਹਿੱਸਾ ਲੈਣਾ, ਉੱਥੇ ਉਦਣ ਵੀ ਆਪਾਂ ਉਨੱਤੀ ਤਰੀਕ ਨੂੰ ਇੱਕ ਵਾਰੀ ਖਾਲਸੇ ਦਾ ਜਾਹੋ ਜਲਾਲ ਉਹ ਪਤਾ ਲੱਗੇ ਵੀ ਕਿਵੇਂ ਖਾਲਸੇ ਦਾ ਜਾਹੋ ਜਲਾਲ ਹੁੰਦਾ। ਮੀਲਾਂ ਬੱਧੀ ਉਹ ਜਿਹੜਾ ਨਗਰ ਕੀਰਤਨ ਚੱਲੂਗਾ ਗੁਰੂ ਸਾਹਿਬ ਜੀ ਦੇ ਉਸ ਪਵਿੱਤਰ ਸਥਾਨ ਗੁਰਦੁਆਰਾ ਸੀਸਗੰਜ ਸਾਹਿਬ। ਹੁਣ ਯਤਨ ਕੀਤਾ ਕਿ ਪੰਜਾਬ ਦਾ ਕੋਈ ਹਲਕਾ ਨਾ ਰਹਿ ਜਾਏ, ਇਤਿਹਾਸਕ ਸਥਾਨ ਐਟਲੀਸਟ ਸਾਰੇ ਜਿਹੜੇ ਉਹ ਚ ਕਵਰ ਕੀਤੇ ਆ। ਤੇ ਅਸੀਂ ਹੁਣ ਆਉਂਦੇ ਦਿਨਾਂ ਦੇ ਵਿੱਚ ਯਤਨ ਕਰਨਾ, ਕਿਉਂਕਿ ਪਹਿਲਾਂ ਕੁਝ ਸਾਡਾ ਜੰਮੂ ਕਸ਼ਮੀਰ ਦੇ ਨਾਲ ਮੁੱਖ ਮੰਤਰੀ ਸਾਹਿਬ ਨਾਲ ਬਣ ਨਹੀਂ ਸਕਿਆ ਕੋਈ ਸਾਡਾ ਆਪਣੇ ਮਿਲਣ ਦਾ। ਹੁਣ ਅਸੀਂ ਯਤਨ ਕਰਨਾ ਵੀ ਅਕਤੂਬਰ ਦੇ ਵਿੱਚ ਉੱਥੋਂ ਨਗਰ ਕੀਰਤਨ ਮਟਨ ਤੋਂ, ਜਿਹੜਾ ਪੰਡਤ ਕਿਰਪਾ ਰਾਮ ਜੀ ਦਾ ਸਥਾਨ, ਜਿਹੜਾ ਉਹਨਾਂ ਦੇ ਨਗਰ ਜਿੱਥੋਂ ਆਏ ਸੀ, ਉੱਥੋਂ ਇਹ ਨਗਰ ਕੀਰਤਨ ਪ੍ਰਾਰੰਭ ਹੋਊਗਾ, ਜਿਹੜਾ ਪਠਾਨਕੋਟ, ਗੁਰਦਾਸਪੁਰ, ਕੁਛ ਜਿਹੜਾ ਹਲਕਾ ਹੁਸ਼ਿਆਰਪੁਰ ਦਾ, ਇਧਰ ਨੂੰ ਦਸੂਹਾ, ਮੁਕੇਰੀਆਂ, ਇਹ ਜਿਹੜਾ ਰਹਿੰਦਾ ਹਲਕਾ, ਕਿਉਂਕਿ ਜਿਹੜਾ ਧੋਬੜੀ ਸਾਹਿਬ ਵਾਲਾ ਨਗਰ ਕੀਰਤਨ ਆ ਉਹ ਇੱਥੇ ਤੱਕ ਗੋਇੰਦਵਾਲ ਤੱਕ ਆ ਕੇ ਉਹ, ਕਿਉਂਕਿ ਰੂਟ ਇਹਦਾ ਫਿਰ ਜਲੰਧਰ ਰੋਡ ਵਾਲਾ ਆ, ਤੇ ਇਹ ਜਿਹੜਾ ਮਟਨ ਵਾਲਾ ਆ, ਇਹ ਜਿਹੜੇ ਇਧਰੋਂ ਇਲਾਕੇ ਰਹਿ ਜਾਣਗੇ, ਕਿਉਂਕਿ ਉਸ ਰੂਟ ਨੇ ਦੂਜੇ ਨੇ ਫਿਰ ਵਾਇਆ ਗੜ੍ਹਸ਼ੰਕਰ ਜਲੰਧਰੋਂ ਹੋ ਕੇ ਫਿਲੌਰ ਥਾਣੀ ਗੜ੍ਹਸ਼ੰਕਰ ਜਾਣਾ, ਤੇ ਜਿਹੜਾ ਮਟਨ ਵਾਲਾ ਇਹ ਫਿਰ ਇਧਰੋਂ ਜਾਊਗਾ ਹੁਸ਼ਿਆਰਪੁਰ ਚੰਡੀਗੜ੍ਹ ਰੋਡ ਦੇ ਵਿੱਚ ਹੀ, ਪਠਾਨਕੋਟ ਚੰਡੀਗੜ੍ਹ ਨੂੰ ਲਿੰਕ ਕਰੂਗਾ। ਸੋ ਗੁਰੂ ਸਾਹਿਬ ਕਿਰਪਾ ਕਰਨ। ਤੁਹਾਨੂੰ ਸਾਰਿਆਂ ਨੂੰ ਵੀ ਬੇਨਤੀ ਕਰਦਾ ਕਿ ਅਸੀਂ ਤੇਈ, ਚੌਵੀ, ਪੱਚੀ ਦੇ ਸਮਾਗਮ ਤਾਂ ਵੱਡੇ ਰੱਖੇ ਹੀ ਆ ਤੇ ਅਸੀਂ ਯਤਨ ਵੀ ਕਰ ਰਹੇ ਹਾਂ। ਪਤਾ ਨਹੀਂ ਯਤਨਾਂ ਨੂੰ ਬੂਰ ਪੈਂਦਾ ਕਿ ਨਹੀਂ ਪੈਂਦਾ। ਕਈ ਵਾਰੀ ਸਾਡੇ ਯਤਨ ਵੀ ਅਧੂਰੇ ਰਹਿ ਜਾਂਦੇ ਆ। ਦਿੱਲੀ ਕਮੇਟੀ ਨੇ ਕਿਹਾ ਸੀ ਕਿ ਤੁਸੀਂ ਸਰਪ੍ਰਸਤੀ ਕਰਕੇ ਵੱਡਾ ਫੰਕਸ਼ਨ ਆਪਾਂ ਰਲ ਕੇ ਕਰੀਏ। ਮੇਰੇ ਵੱਲੋਂ ਖੁੱਲ੍ਹੀ ਆਫਰ ਆ ਤੇ ਮੈਂ ਅੱਜ ਵੀ ਕਹਿ ਰਿਹਾ ਕਿ ਆਪਾਂ ਕਾਗਜ਼ੀ ਕਾਰਵਾਈ ਨਾ ਕਰੀਏ। ਸਤਵੀਰ ਸਿੰਘ ਬੈਠਾ, ਮੈਂ ਇਹਨਾਂ ਨੂੰ ਕਿਹਾ ਸੀ ਕਿ ਆਪਾਂ ਬੈਠ ਕੇ ਕੋਈ ਮੀਟਿੰਗ ਜੇ ਉਹ ਚਾਹੁੰਦੇ ਆ, ਇਹ ਨਹੀਂ ਕੰਡਿਆਂ ਤੋਂ ਘੜੀਸਣ ਵਾਲਾ ਕੰਮ ਨਾ ਕਰੀਏ। ਚਿੱਠੀ ਮੈਂ ਵੀ ਲਿਖ ਦਿੰਦਾ ਵੀ ਚਿੱਠੀ ਲਿਖ ਕੇ ਉਹਨੂੰ ਅਮਲ 'ਚ ਵੀ ਲਿਆਈਏ, ਤੇ ਜੇ ਤਾਂ ਕੋਈ ਸਹਿਮਤੀ ਬਣੂ ਠੀਕ, ਨਹੀਂ ਤਾਂ ਅਸੀਂ ਤੇਈ, ਚੌਵੀ ਤੇ ਪੱਚੀ ਨੂੰ ਵੱਡੇ ਸਮਾਗਮ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਚੱਲਣੇ ਆ। ਤੇਈ ਤਰੀਕ ਨੂੰ ਸਾਹਿਬਾਂ ਦਾ ਗੁਰੂ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਗੁਰ ਗੁਰਿਆਈ ਦਿਵਸ, ਅਖੰਡ ਪਾਠਾਂ ਦੇ ਭੋਗਾਂ ਤੋਂ ਬਾਅਦ ਸਾਰਾ ਦਿਨ ਗੁਰਮਤਿ ਦਾ ਸਮਾਗਮ, ਫਿਰ ਚੌਵੀ ਨੂੰ ਵੀ ਤੇ ਪੱਚੀ ਨੂੰ ਵੀ। ਤੇ ਪੱਚੀ ਤਰੀਕ ਨੂੰ ਇਹ ਜ਼ਰੂਰ ਫੋਕਸ ਕਰਦਾ ਹੈ ਉਹ, ਪੱਚੀ ਤਰੀਕ ਨੂੰ ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ ਉਹ ਗੁਰਦੁਆਰਾ ਸ੍ਰੀ ਸ਼ੀਸ਼ਗੰਜ ਦਿੱਲੀ ਤੋਂ ਉਹ ਮਾਰਚ, ਸ਼ਹੀਦੀ ਮਾਰਚ ਲੈ ਕੇ ਤੁਰਨਗੇ, ਜਿਹਦਾ ਵਿਸ਼ਰਾਮ ਅਸੀਂ ਉਹਨਾਂ ਉਹਨਾਂ ਸਥਾਨਾਂ ਤੇ ਰੱਖਿਆ ਜਿੱਥੇ ਜਿੱਥੇ ਸਤਿਗੁਰੂ ਜੀ ਦਾ ਸੀਸ ਲੈ ਕੇ ਬਾਬਾ ਜੀਵਨ ਸਿੰਘ ਜੀ ਪਹੁੰਚੇ ਸੀ। ਉੱਥੇ ਰਾਤਾਂ ਦੇ ਸਮਾਗਮ ਵੀ ਹੋਣਗੇ ਤੇ ਨਾਲ ਦੀ ਨਾਲ ਨਗਰ ਕੀਰਤਨ ਸ਼ਾਮ ਨੂੰ ਆ ਕੇ ਵਿਸ਼ਰਾਮ, ਅੰਮ੍ਰਿਤ ਵੇਲੇ ਉੱਥੋਂ ਵਿਦਾਇਗੀ ਹੋਇਆ ਕਰੂਗੀ। ਤੇ ਅਠਾਈ ਤਰੀਕ ਨੂੰ ਰਾਤ ਨੂੰ ਗੁਰਦੁਆਰਾ ਸ੍ਰੀ ਬਿਵਾਨਗੜ੍ਹ ਸਾਹਿਬ ਜਿਹੜਾ ਕੀਰਤਪੁਰ ਸਾਹਿਬ ਆ, ਉੱਥੇ ਰਾਤ ਦਾ ਵਿਸ਼ਰਾਮ ਹੋਊਗਾ। ਉਨੱਤੀ ਤਰੀਕ ਨੂੰ ਸਮੁੱਚਾ ਖਾਲਸਾ ਪੰਥ, ਮੈਂ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੂੰ ਬੇਨਤੀ ਕਰਦਾ ਕਿ ਆਪਾਂ ਉਦਣ ਏਡੇ ਪੱਧਰ ਤੇ ਪਹੁੰਚੀਏ ਵੀ ਮੀਲਾਂ ਬੱਧੀ ਜਿਹੜਾ ਉਹ ਨਗਰ ਕੀਰਤਨ ਹੋਵੇ। ਤੇ ਮੈਨੂੰ ਆਸ ਵੀ ਆ, ਕੱਲ ਅਸੀਂ ਹਰਿਆਣਾ ਸਾਹਿਬ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਪਵਿੱਤਰ ਸਥਾਨ ਤੇ ਵੱਡਾ ਗੁਰਮਤਿ ਦਾ ਸਮਾਗਮ ਕੀਤਾ। ਸੱਚ ਕਰਕੇ ਜਾਣਿਓ, ਸਵੇਰ ਤੋਂ ਲਾ ਕੇ ਸ਼ਾਮ ਤੱਕ ਸਾਡੀ ਸਮਾਪਤੀ ਵੀ ਹੋ ਗਈ, ਲੋਕਾਂ ਦੀ ਆਮਦ ਨਹੀਂ ਮੁੱਕੀ। ਸੋ ਗੁਰੂ ਤੇਗ ਬਹਾਦਰ ਪਾਤਸ਼ਾਹ ਗੁਰੂ ਸਾਹਿਬ ਜੀ ਨੇ ਏਡੀ ਵੱਡੀ ਸ਼ਹਾਦਤ ਦਿੱਤੀ ਕਿ ਇਹ ਮੁਲਕ ਜਿਹੜਾ ਆ, ਇਹ ਉਹ ਸਤਿਗੁਰਾਂ ਦੀ ਸ਼ਹਾਦਤ ਨੂੰ ਸਮਰਪਿਤ ਹੋ ਕੇ ਤੇ ਬਰਕਰਾਰ ਗਿਆ। ਜੇ ਨਾ ਸਤਿਗੁਰੂ ਜੀ ਸ਼ਹਾਦਤ ਦਿੰਦੇ ਤੇ ਕੀ ਹਾਲ ਹੋਣਾ ਸੀ? ਸੋ ਮੇਰਾ ਕਹਿਣ ਤੋਂ ਭਾਵ ਇਹ ਆਪਾਂ ਸਾਰੇ ਇਕੱਤਰ ਹੋ ਕੇ ਉਨੱਤੀ ਤਰੀਕ ਨੂੰ ਜਿੱਥੇ ਵੱਡੇ ਬਾਕੀ ਸਮਾਗਮਾਂ ਵਿੱਚ ਹਿੱਸਾ ਲੈਣਾ, ਉੱਥੇ ਉਦਣ ਵੀ ਆਪਾਂ ਉਨੱਤੀ ਤਰੀਕ ਨੂੰ ਇੱਕ ਵਾਰੀ ਖਾਲਸੇ ਦਾ ਜਾਹੋ ਜਲਾਲ ਉਹ ਪਤਾ ਲੱਗੇ ਵੀ ਕਿਵੇਂ ਖਾਲਸੇ ਦਾ ਜਾਹੋ ਜਲਾਲ ਹੁੰਦਾ। ਮੀਲਾਂ ਬੱਧੀ ਉਹ ਜਿਹੜਾ ਨਗਰ ਕੀਰਤਨ ਚੱਲੂਗਾ ਗੁਰੂ ਸਾਹਿਬ ਜੀ ਦੇ ਉਸ ਪਵਿੱਤਰ ਸਥਾਨ ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ ਸਤਿਗੁਰਾਂ ਦਾ ਸਤਿਗੁਰੂ ਜੀ ਨੇ ਸੰਸਕਾਰ ਸੀਸ ਦਾ ਕੀਤਾ ਸੀ। ਸੋ ਇਸੇ ਕਰਕੇ।